ਬਾਬਾ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤਖਤ ਬਦਲ ਦਿਓ, ਤਾਜ ਬਦਲ ਦਿਓ। ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ। ਬੇਈਮਾਨਾਂ ਦਾ ਰਾਜ ਬਦਲ ਦਿਓ। ਜੈ ਭੀਮ! ਜੈ ਭਾਰਤ! ਜੈ
ਲੋਕ ਸਭਾ 24 ਦੀ ਇਲੈਕਸ਼ਨ ਦੀ ਨਿਊਜ਼ ਨੂੰ ਕਵਰ ਕਰਨ ਲਈ Doaba ਨਿਊਜ਼ ਜਿਹੜੀ ਹੈ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਔਰ ਪੂਰੇ ਪੰਜਾਬ ਦੇ ਅੰਦਰ ਜਿਹੜੀ 2024 ਦੀ ਲੋਕ ਸਭਾ ਆਮ ਇਲੈਕਸ਼ਨ ਹੈ, ਉਹ ਚੱਲ ਰਹੀ ਹੈ, ਜਿੱਥੇ ਪੂਰੇ ਪੰਜਾਬ ਵਿੱਚ ਬਾਕੀ ਸੀਟਾਂ ਤੇ ਵੀ ਬਹੁਜਨ ਸਮਾਜ ਪਾਰਟੀ ਨੇ ਆਪਣੇ ਲੋਕ ਸਭਾ ਦੇ ਕੈਂਡੀਡੇਟ ਉਤਾਰੇ ਹੈ, ਉੱਥੇ ਹਲਕਾ ਹੁਸ਼ਿਆਰਪੁਰ ਵਿੱਚ ਵੀ ਰਣਜੀਤ ਕੁਮਾਰ ਐਡਵੋਕੇਟ ਨੂੰ ਇਲੈਕਸ਼ਨ ਲਈ ਉਤਾਰਿਆ ਹੈ। ਬੜੀ ਵਧੀਆ, 10 ਦਿਨ ਤੋਂ ਵਧੀਆ ਇਲੈਕਸ਼ਨ ਚੱਲ ਰਹੀ ਹੈ ਔਰ ਬੜਾ ਲੋਕਾਂ ਦਾ ਹੁੰਗਾਰਾ ਮਿਲ ਰਿਹਾ। ਆਸ ਹੈ ਕਿ ਪੰਜਾਬ ਵਿੱਚ ਬਹੁਜਨ ਸਮਾਜ ਪਾਰਟੀ ਜਿਹੜੀ ਹੈ ਇੱਕ ਚੰਗਾ ਰੋਲ ਅਦਾ ਕਰੇਗੀ। ਅੱਜ ਇਹ ਸਾਰੇ ਲੋਕ ਸਭਾ ਕੈਂਡੀਡੇਟਾਂ ਦੇ ਸੰਬੰਧ ਵਿੱਚ ਅੱਜ ਨਵਾਂ ਸ਼ਹਿਰ ਦੇ ਅੰਦਰ ਬਹੁਜਨ ਸਮਾਜ ਪਾਰਟੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਇਸ ਲੋਕ ਸਭਾ ਦੀ ਇਲੈਕਸ਼ਨ ਦੀ ਰੈਲੀ ਨੂੰ ਸੰਬੋਧਨ ਕਰਨ ਆ ਰਹੀ ਆ ਔਰ ਸਾਰੇ ਪੰਜਾਬ ਦੇ ਜਿੰਨੇ ਲੋਕ ਸਭਾ ਦੇ ਇਲੈਕਸ਼ਨ ਆ, ਇਹਨਾਂ ਦੀ ਹਮਾਇਤ ਵਿੱਚ ਇੱਕ ਬੇਨਤੀ ਕਰਨ ਆ ਰਹੀ ਹੈ ਵੀ ਵੱਧ ਤੋਂ ਵੱਧ ਲੋਕ ਸਭਾ ਦੇ ਇਲੈਕਸ਼ਨ ਵਿੱਚ ਬੀਐਸਪੀ ਦੇ ਕੈਂਡੀਡੇਟ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ 'ਚ ਭੇਜੀਏ, ਤਾਂ ਕਿ ਸੱਚ ਔਰ ਆਵਾਜ਼ ਜਿਹੜੀ ਹੈ, ਹੱਕ ਔਰ ਸੱਚ ਦੀ ਆਵਾਜ਼ ਜਿਹੜੀ ਹੈ ਉੱਥੇ ਪਹੁੰਚਾਈ ਜਾਵੇ। ਜੈ ਭੀਮ, ਜੈ ਭਾਰਤ।
ਬਹੁਤ ਮਾਇਆਵਤੀ ਜੀ 1 ਵਜੇ ਨਵੇਂ ਸ਼ਹਿਰ ਪਹੁੰਚ ਰਹੇ ਆ। ਸਾਰੇ ਵੀਰ, ਭੈਣ, ਭਰਾ, ਸਾਰੇ ਹੀ ਵਰਕਰ ਸਾਹਿਬਾਨ ਉੱਥੇ ਨਵੇਂ ਸ਼ਹਿਰ ਪਹੁੰਚਣ ਦੀ ਅਪੀਲ ਕਰਦਾ। ਚਰਨਜੀਤ ਲਾਲ ਕਾਲਾ, ਪ੍ਰਧਾਨ ਬੀਐਸਪੀ phagwara।
ਨਹੀਂ, ਨਹੀਂ, ਅੱਜ ਜਿਹੜੀ ਦਿੱਤੀ ਬੰਦਾ
ਅੱਜ ਰਾਜੇ।